ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਦਰ ਜੋ ਸ਼ਬਦ ਪੁਰਾਤਨ ਵਰਤੇ ਗਏ ਸਨ, ਜੋ ਹੁਣ ਦੇ ਸਮੇਂ ਵਿੱਚ ਅਲੋਪ ਹੁੰਦੇ ਜਾ ਰਹੇ ਨੇ, ਉਹਨਾਂ ਦਾ ਇਤਿਹਾਸ ਕੀ ਹੈ, ਉਹਨਾਂ ਨੂੰ ਗੁਰਬਾਣੀ ਵਿੱਚ ਕਿਵੇਂ ਵਰਤਿਆ ਗਿਆ ਹੈ, ਉਹਨਾਂ ਸ਼ਬਦਾਂ ਦੀ ਵਿਚਾਰ ਚੱਲ ਰਹੀ ਹੈ। ਅੱਜ ਅਸੀਂ ਸ਼ਬਦ ਜਿਸ ਦੀ ਵਿਚਾਰ ਕਰਨੀ ਹੈ ਉਹ ਹੈ ਹਾਂਡੀ, ਜਿਸ ਨੂੰ ਹਾਂਡੀਕਾ ਵੀ ਆਖਿਆ ਜਾਂਦਾ ਹੈ ਕਿ ਜੋ ਅਲੋਪ ਹੋ ਰਹੀ ਹੈ। ਹਾਂਡੀ ਸ਼ਬਦ ਕੋਸ਼ਾਂ ਦੇ ਅੰਦਰ ਜੋ ਜ਼ਿਕਰ ਮਿਲਦਾ ਹੈ, ਹਾਂਡੀ ਨੂੰ ਸੰਸਕ੍ਰਿਤ ਦੇ ਵਿੱਚ ਹਾਂਡਾ ਅਤੇ ਹਾਂਡਿਕਾ ਵਜੋਂ ਵਰਤਿਆ ਜਾਂਦਾ ਹੈ, ਆਖਿਆ ਜਾਂਦਾ ਹੈ। ਪੁਰਾਤਨ ਸਮਿਆਂ ਦੇ ਅੰਦਰ ਇਸ ਦੀ ਵਰਤੋਂ ਘਰ ਅੰਦਰ ਭੋਜਨ ਬਣਾਉਣ ਵਾਸਤੇ ਕੀਤੀ ਜਾਂਦੀ ਸੀ। ਇਸ ਦੀ ਬਰਤਨ ਮਿੱਟੀ ਦਾ ਬਣਿਆ ਹੁੰਦਾ ਸੀ। ਘੁਮਿਆਰ ਕਿੱਤੇ ਦੇ ਲੋਕ ਇਸ ਮਿੱਟੀ ਨੂੰ ਗੁੰਨ੍ਹ ਕੇ ਚੱਕ ਦੇ ਉੱਤੇ ਰੱਖ ਕਰਕੇ ਗੋਲ ਗੋਲ ਘੁਮਾ ਕਰਕੇ ਇਸ ਬਰਤਨ ਨੂੰ ਬਣਾਇਆ ਕਰਦੇ ਸਨ। ਬਾਅਦ ਦੇ ਵਿੱਚ ਆਵੀ ਦੇ ਵਿੱਚ ਪਕਾਇਆ ਜਾਂਦਾ ਸੀ। ਇਸ ਦੀ ਵਰਤੋਂ ਨਿੱਤਾ ਪ੍ਰਤੀ ਘਰ ਦੇ ਭੋਜਨ ਬਣਾਉਣ ਵਿੱਚ ਕੀਤੀ ਜਾਂਦੀ ਸੀ। ਜਿਵੇਂ ਆਪ ਜੀ ਤਸਵੀਰ ਦੇ ਵਿੱਚ ਦੇਖ ਰਹੇ ਹੋ ਕਿ ਜਿਵੇਂ ਘੁਮਿਆਰ ਚੱਕ ਦੇ ਉੱਤੇ ਰੱਖ ਕੇ ਮਿੱਟੀ ਗੁੰਨ੍ਹ ਕੇ ਉੱਤੇ ਰੱਖ ਕੇ ਉਸ ਤੋਂ ਵੱਖ-ਵੱਖ ਰੂਪ ਆਕਾਰਾਂ ਦੇ ਬਰਤਨ ਬਣਾਇਆ ਕਰਦੇ ਸਨ। ਇਸ ਸ਼ਬਦ ਦੇ ਨਾਲ ਗੁਰ ਇਤਿਹਾਸ ਦੀ ਵੀ ਸਾਂਝ ਪੈਂਦੀ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜੀਵਨ ਇਤਿਹਾਸ ਦੇ ਅੰਦਰ ਇੱਕ ਘਟਨਾ ਆਉਂਦੀ ਹੈ। ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਤੋਂ ਲਗਭਗ 20 ਕਿਲੋਮੀਟਰ ਦੀ ਦੂਰੀ ਉੱਪਰ ਦਾਨਾਪੁਰ ਕਸਬਾ ਬਣਿਆ ਹੋਇਆ ਹੈ। ਇੱਥੇ ਇੱਕ ਗੁਰਧਾਮ ਹੈ ਜਿੱਥੇ ਮਾਈ ਜਮਨਾ, ਜਿਸ ਨੂੰ ਪ੍ਰਧਾਨੀ ਵੀ ਆਖਿਆ ਕਰਦੇ ਸਨ, ਉਹ ਰਿਹਾ ਕਰਦੀ ਸੀ। ਸਥਾਨਕ ਰਵਾਇਤ ਅਨੁਸਾਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਇੱਥੇ ਚਰਨ ਪਾਏ ਸਨ। ਫਿਰ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਜਦੋਂ ਪਰਿਵਾਰ ਸਮੇਤ ਵਾਪਸ ਅਨੰਦਪੁਰ ਸਾਹਿਬ ਆਏ ਸਨ, ਉਹਨਾਂ ਨੂੰ ਬੁਲਾਇਆ ਸੀ, ਤਾਂ ਗੁਰੂ ਪਰਿਵਾਰ ਪਟਨਾ ਸਾਹਿਬ ਤੋਂ ਚੱਲ ਕੇ ਪਹਿਲਾ ਪੜਾਅ ਹੀ ਇਸ ਮਾਈ ਦੇ ਕੋਲ ਕੀਤਾ ਸੀ। ਗੁਰੂ ਪਰਿਵਾਰ ਦੇ ਨਾਲ ਜਦੋਂ ਸ਼ਾਮਾਂ ਇਸ ਧਰਤੀ ਦੇ ਉੱਤੇ ਪਈਆਂ ਸਨ ਤੇ ਸੰਗਤ ਕਾਫੀ ਸੀ, ਲੇਕਿਨ ਘਰ ਦੇ ਅੰਦਰ ਬਹੁਤ ਜ਼ਿਆਦਾ ਕੁਝ ਰਾਸ਼ਨ ਨਹੀਂ ਸੀ ਤੇ ਉਹਨਾਂ ਨੇ ਕੇਵਲ ਤੇ ਕੇਵਲ ਘਰ ਦੇ ਵਿੱਚ ਖਿਚੜੀ ਪਕਾਉਣਾ ਕੀਤੀ। ਖਿਚੜੀ ਭਾਵੇਂ ਥੋੜ੍ਹੀ ਸੀ, ਲੇਕਿਨ ਧੰਨ ਗੁਰੂ ਗੋਬਿੰਦ ਰਾਏ ਜੀ ਮਹਾਰਾਜ ਜੀ ਨੇ ਉਸ ਸਮੇਂ ਉਸ ਖਿਚੜੀ ਨੂੰ ਵਰਤਾਉਣਾ ਕੀਤੀ। ਉਹ ਹਾਂਡੀ ਲੈ ਕਰਕੇ ਸਾਰਿਆਂ ਨੂੰ ਵਰਤਾਉਣਾ ਕੀਤਾ ਤੇ ਉਹ ਸਾਰੇ ਫਿਰ ਵੀ ਉਸ ਹਾਂਡੀ ਦੇ ਵਿੱਚ ਖਿਚੜੀ ਬਚ ਗਈ ਤੇ ਉਸ ਸਮੇਂ ਤੋਂ ਹੀ ਇਸ ਧਰਤੀ ਦਾ ਨਾਂ ਜੋ ਕਿ ਹਾਂਡੀ ਸਾਹਿਬ ਕਰਕੇ ਪ੍ਰਸਿੱਧ ਹੈ। ਇਹ ਗੁਰਦੁਆਰਾ ਜੋ ਕਿ ਪਟਨਾ ਸਾਹਿਬ ਕਮੇਟੀ ਦੇ ਅਧੀਨ ਕੰਮ ਕਰ ਰਿਹਾ ਹੈ, ਉੱਥੇ ਕਾਰਜ ਹੋ ਰਹੇ ਨੇ। ਇਹ ਉਸ ਸਮੇਂ ਦਾ ਹੀ ਬੜਾ ਪ੍ਰਸਿੱਧ ਔਰ ਪ੍ਰਚਲਿਤ ਗੁਰਦੁਆਰਾ ਹੈ।
ਭਗਤ ਕਬੀਰ ਜੀ ਦੇ ਪਾਵਨ ਪਵਿੱਤਰ ਬਚਨ ਆਉਂਦੇ ਨੇ, ਇੱਕ ਉਦਾਹਰਣ ਦਿੰਦੇ ਨੇ ਇਨਸਾਨ ਨੂੰ ਸਮਝਾਉਂਦਿਆਂ ਹੋਇਆਂ, ਕਬੀਰ ਰਾਮ ਨਾ ਧਿਆਇਓ ਮੋਟੀ ਲਾਗੀ ਖੋਰ, ਕਾਇਆ ਹਾਂਡੀ ਕਾਠ ਕੀ ਨਾ ਉਹ ਚਰੈ ਬਹੋਰ। ਭਗਤ ਕਬੀਰ ਜੀ ਇਨਸਾਨ ਨੂੰ ਸਮਝਾਉਂਦੇ ਨੇ ਕਿ ਐ ਇਨਸਾਨ, ਜੋ ਜੀਵਨ ਮਿਲਿਆ ਹੈ ਉਹ ਇੱਕ ਲੱਕੜ ਦੀ ਹਾਂਡੀ ਦੇ ਵਾਂਗ ਹੈ। ਜੇਕਰ ਲੱਕੜ ਦੀ ਹਾਂਡੀ, ਲੱਕੜ ਦਾ ਬਰਤਨ ਹੋਵੇ, ਜੋ ਉਸ ਨੂੰ ਅੱਗ ਦੇ ਉੱਤੇ ਚੜ੍ਹਾ ਦਈਏ ਤੇ ਉਹ ਹੌਲੀ ਹੌਲੀ ਜਿਵੇਂ ਸੜ ਕੇ ਸੁਆਹ ਹੋ ਜਾਂਦਾ ਹੈ, ਬਸ ਤੇਰਾ ਵੀ ਜੀਵਨ ਇੱਕ ਲੱਕੜ ਦੀ ਹਾਂਡੀ ਦੇ ਵਾਂਗ ਹੈ, ਜੋ ਕਿ ਮਨੁੱਖਾ ਜੀਵਨ ਮਿਲਿਆ ਹੈ, ਵਿਕਾਰਾਂ ਕਰਕੇ ਤੂੰ ਹੌਲੀ ਹੌਲੀ ਕਰਕੇ ਖਤਮ ਕਰ ਰਿਹਾ ਹੈ, ਆਖਿਰਕਾਰ ਇੱਕ ਦਿਨ ਖਤਮ ਹੋ ਜਾਣਾ ਹੈ। ਲੇਕਿਨ ਜੇਕਰ ਪਰਮਾਤਮਾ ਦਾ ਨਾਮ ਨਾ ਜਪਿਆ ਤੇ ਸੜ ਕੇ ਮੁੱਕ ਜਾਵੇਂਗਾ। ਇਸ ਕਰਕੇ ਇਹ ਦੂਜੀ ਵਾਰ ਨਹੀਂ ਮਿਲਣਾ। ਇਸ ਕਰਕੇ ਤੂੰ ਇਸ ਮਨੁੱਖਾ ਜੀਵਨ ਨੂੰ ਸੰਭਾਲ ਤੇ ਪਰਮਾਤਮਾ ਦਾ ਨਾਮ ਨੂੰ ਜਪਿਆ ਕਰ। ਭਗਤ ਨਾਮਦੇਵ ਜੀ ਤੀਨ ਛੰਦੇ ਖੇਲ ਆਸ਼ੇ ਦੇ ਸ਼ਬਦ ਦੇ ਅਧੀਨ ਜੋ ਬਾਣੀ ਉਚਾਰਨ ਕੀਤੀ ਹੈ, ਉੱਥੇ ਦੋ ਵਾਰੀ ਇਸ ਪੰਕਤੀ ਦੇ ਅੰਦਰ ਹਾਂਡੀ ਸ਼ਬਦ ਵਰਤਿਆ ਗਿਆ ਹੈ। ਕੁੰਭਾਰ ਕੈ ਘਰ ਹਾਂਡੀ ਆਛੈ, ਰਾਜੇ ਕੇ ਘਰ ਸਾਂਢੀ ਗੋ, ਬਾਹਮਣ ਕੇ ਘਰ ਰਾਂਡੀ ਆਛੈ, ਰਾਂਡੀ ਸਾਂਢੀ ਹਾਂਡੀ ਗੋ। ਇੱਥੇ ਤਿੰਨ ਉਦਾਹਰਣਾਂ ਦਿੱਤੀਆਂ ਨੇ। ਸਧਾਰਨ ਤੌਰ ਤੇ ਘੁਮਿਆਰਾਂ ਦੇ ਘਰ ਹਾਂਡੀ ਮਿਲਦੀ ਹੈ, ਰਾਜੇ ਘਰ ਸਾਂਢਣੀ ਜਾਂ ਊਠਣੀ ਮਿਲਦੀ ਹੈ ਸਮਾਨ ਢੋਣ ਦੇ ਵਾਸਤੇ, ਤੇ ਬ੍ਰਾਹਮਣਾਂ ਦੇ ਘਰ ਸ਼ਗਨ ਮਹੂਰਤ ਵੇਖਣ ਵਾਸਤੇ ਪੱਤਰੀ, ਪੱਤਰੀ ਨੂੰ ਭਾਵ ਕਿ ਰਾਂਡੀ ਸ਼ਬਦ ਵਰਤਿਆ ਗਿਆ ਹੈ। ਆਮ ਤੌਰ ਤੇ ਪੁਸਤਕ ਵਜੋਂ ਮਿਲਿਆ ਕਰਦੀ ਹੈ। ਇਹਨਾਂ ਘਰਾਂ ਦੇ ਵਿੱਚ ਪੱਤਰੀ, ਸਾਂਢਣੀ ਤੇ ਭਾਂਡੇ ਜੋ ਹਾਂਡੀ ਰੂਪ ਪ੍ਰਧਾਨ ਹਨ, ਉਹਨਾਂ ਦੀ ਗੱਲ ਕੀਤੀ ਗਈ ਹੈ। ਸੋ ਅਜਿਹੀ ਹੀ ਵਿਚਾਰ ਆਪ ਜੀ ਦੇ ਨਾਲ ਸਾਂਝ ਪਾਉਂਦੇ ਰਵਾਂਗੇ ਤੇ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਅਜਿਹੇ ਕਾਰਜ ਕਰਨ ਦੇ ਵਾਸਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਰਹਿਣ। ਸੋ ਅਜਿਹੀਆਂ ਜਾਣਕਾਰੀਆਂ ਦੇ ਲਈ ਕਿਰਪਾ ਕਰਕੇ ਜ਼ਰੂਰ ਪੇਜ ਲਾਈਕ ਕਰੋ, YouTube page ਨੂੰ ਲਾਈਕ ਕਰਕੇ ਗੁਰਮਤਿ ਅਤੇ ਸੱਭਿਆਚਾਰ, ਗੁਰਮਤਿ ਐਂਡ ਕਲਚਰ ਜੋ ਕਿ YouTube channel ਹੈ, ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।